ਸਤਿ ਸ਼੍ਰੀ ਅਕਾਲ ਜੀ, Sehat Rasoi ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਮਸਾਲਾ ਪਾਪੜ ਤੇ ਇਸ ਵਿੱਚ ਅਸੀਂ ਲੈ ਲਈਆਂ ਪਨੀਰ, ਪਿਆਜ਼, ਟਮਾਟਰ, ਧਨੀਆ ਤੇ ਖੀਰਾ। ਸਾਰਿਆਂ ਨੂੰ ਧੋ ਸਵਾਰ ਲਿਆ ਜੀ ਔਰ ਹਲਦੀਰਾਮ ਦੇ ਪਾਪੜ ਲੈ ਲਏ ਤੇ ਹੁਣ ਅਸੀਂ ਖੀਰੇ ਨੂੰ ਬਰੀਕ ਬਰੀਕ ਛਿੱਲ ਲਿਆ ਹੈ ਤੇ ਬਾਰੀ ਆ ਗਈ ਧਨੀਏ ਜੀ। ਧਨੀਏ ਨੂੰ ਬਰੀਕ ਬਰੀਕ ਕੱਟ ਲੈਣਾ ਹੈ। ਉਸ ਤੋਂ ਬਾਅਦ ਬਾਰੀ ਆ ਗਈ ਜੀ ਪਿਆਜ਼ ਦੀ। ਇਹ ਸਿਰਫ ਦੋ ਮਿੰਟ ਵਿੱਚ ਬਣਨ ਵਾਲੀ ਡਿਸ਼ ਦਾ ਸਵਾਦ ਵਾਹ ਕਮਾਲ ਹੁੰਦਾ ਹੈ ਜੀ। ਤੁਸੀਂ ਜ਼ਰੂਰ ਪੂਰੀ ਵੀਡੀਓ ਦੇਖ ਕੇ ਘਰੇ ਬਣਾ ਕੇ ਦੇਖਿਓ। ਇਹ ਉਹਨਾਂ ਵਾਸਤੇ ਵੀ ਹੈ ਜਿਹੜੇ ਜੀ ਜਿਮ ਜਾਂਦੇ ਹੈ, ਉਹ ਇੱਕ ਸਵਾਦ ਨਾਲ ਸਵਾਦ ਹੋ ਜਾਂਦਾ, ਡਾਈਟ ਨਾਲ ਡਾਈਟ ਹੋ ਜਾਂਦੀ, ਉਹਨਾਂ ਨੂੰ ਖਾਧੇ ਤੇ ਇਹਨੂੰ ਗਿਲਟ ਫੀਲ ਵੀ ਨਹੀਂ ਹੁੰਦਾ ਹੈਗਾ। ਆ ਵੇਖੋ ਜੀ, ਬਰੀਕ ਬਰੀਕ ਕਰ ਲਿਆ ਸੀ ਪਿਆਜ਼। ਉਸ ਤੋਂ ਬਾਅਦ ਬਾਰੀ ਖੀਰੇ ਦੀ ਆ ਗਈ। ਖੀਰੇ ਨੂੰ ਵੀ ਅਸੀਂ ਐਵੇਂ ਹੀ ਬਰੀਕ ਬਰੀਕ ਡਾਈਸਿਸ ਵਿੱਚ ਕੱਟ ਲੈਣਾ। ਇਹ ਸਾਰੇ ਪੀਸਿਸ ਨਾ ਛੋਟੇ ਛੋਟੇ ਕਰਨੇ ਅਸੀਂ, ਤਾਂ ਜੋ ਮੂੰਹ 'ਚ ਆ ਕੇ ਪਿਆਜ਼ ਕੌੜਾ ਨਾ ਲੱਗੇ, ਮੂੰਹ 'ਚ ਵੱਡਾ ਜਿਹਾ ਪੀਸ ਨਾ ਆਵੇ, ਇਸ ਕਰਕੇ ਬਰੀਕ ਬਰੀਕ ਕਟਿੰਗ ਕਰਨੀ। ਉਸ ਤੋਂ ਬਾਅਦ ਬਾਰੀ ਪਨੀਰ ਦੀ ਆ ਗਈ। ਪਨੀਰ ਨੂੰ ਵੀ ਇਸੇ ਤਰ੍ਹਾਂ ਅਸੀਂ ਛੋਟੇ ਛੋਟੇ ਕਿਊਬਸ ਵਿੱਚ ਕੱਟ ਲੈਣਾ ਹੈਗਾ ਤੇ ਪਨੀਰ ਨੂੰ ਵੀ ਕੱਟ ਲਿਆ। ਤੇ ਅੱਜ ਇਹ ਉਹ ਸ਼ੈ ਹੈ ਜਿਹਨੂੰ ਖਾ ਕੇ ਤੁਹਾਡੇ ਰਿਸ਼ਤੇਦਾਰ, ਤੁਹਾਡੇ ਪਰਿਵਾਰ ਵਾਲੇ ਤੁਹਾਡੇ ਦੀਵਾਨੇ ਹੋ ਜਾਣਗੇ ਕਿ ਦੇਖੋ ਜੀ ਕੀ ਬਣਾ ਛੱਡਿਆ ਕੁੜੀ ਨੇ। ਆਹ ਟਮਾਟਰ ਕਰ ਲੈਣਾ ਜੀ ਅਸੀਂ, ਟਮਾਟਰ ਨੂੰ ਵੀ ਛੋਟਾ ਛੋਟਾ ਕੱਟ ਲੈਣਾ। ਵਾਹ, ਟਮਾਟਰ ਬੜਾ ਮਜ਼ੇਦਾਰ। ਤੇ ਇਹਨੂੰ ਵੀ ਕੱਟ ਲਿਆ। ਹੁਣ ਅਸੀਂ ਇਹਨਾਂ ਸਾਰੀਆਂ ਸਬਜ਼ੀਆਂ ਨੂੰ ਜਿਹੜੇ ਵੀ ਅਸੀਂ ਕੱਟ ਵੱਢ ਕੀਤੀ, ਦੇਖੋ ਕਿੰਨੀ ਸੋਹਣੀ ਸੋਹਣੀ ਕੱਟ ਹੋਈਆਂ। ਆਹ ਲੈ ਲਈ ਜੀ ਲਾਲ ਮਿਰਚ, ਗਰਮ ਮਸਾਲਾ, ਆ ਨਿੰਬੂ ਦਾ ਸੱਤ ਲੈ ਲਿਆ ਜੀ ਤੇ ਨਮਕ ਲੈ ਲਿਆ। ਇਹ ਨਮਕ ਮੈਂ ਆਪ ਬਣਾਇਆ ਵਾ ਹੈਗਾ, ਜੇ ਤੁਹਾਨੂੰ ਰੈਸਪੀ ਚਾਹੀਦੀ ਤਾਂ ਤੁਹਾਨੂੰ ਮੈਂ ਦੇ ਦੂੰਗੀ। ਆ ਹੁਣ ਸਾਰਾ ਜੀ ਇੱਕ ਬਾਉਲ ਦੇ ਵਿੱਚ ਪਾ ਲੈਣਾ ਹੈ ਜਿੰਨਾ ਵੀ ਕੱਟ ਵੱਢ ਕੀਤੀ ਵੀ ਅਸੀਂ। ਇਹਦੇ ਵਿੱਚ ਹੁਣ ਅਸੀਂ ਸਾਰੇ ਮਸਾਲੇ ਪਾ ਦੇਣੇ ਹੈਗੇ। ਗਰਮ ਮਸਾਲਾ ਪਾ ਦਿੱਤਾ ਜੀ, ਥੋੜ੍ਹੀ ਜਿਹੀ ਲਾਲ ਮਿਰਚ ਪਾਤੀ, ਨਿੰਬੂ ਪਾ ਦਿੱਤਾ ਤੇ ਉਸ ਤੋਂ ਬਾਅਦ ਪਾ ਦਿੱਤਾ ਜੀ ਨਮਕ ਘਰ ਦਾ ਬਣਿਆ ਹੋਇਆ। ਥੋੜ੍ਹਾ ਥੋੜ੍ਹਾ ਪਾਉਣਾ ਹੈ ਜੀ, ਤਾਂ ਜੋ ਕਿਉਂਕਿ ਮਸਾਲੇ ਪਾਪੜ ਵਿੱਚ ਵੀ ਨਮਕ ਤੇ ਉਹ ਹੁੰਦੀਆਂ ਮਿਰਚਾਂ ਆ, ਇਹਨਾਂ ਦਾ ਸਾਰਿਆਂ ਦਾ ਅਸੀਂ ਭੰਗੜਾ ਪਵਾ ਦਿੱਤਾ। ਤੇ ਹੁਣ ਜੀ ਅਸੀਂ ਇੱਕ ਪੈਨ ਵਿੱਚ ਲੈਣਾ ਪਾਪੜ। ਦੇਖੋ ਜੀ, ਪਾਪੜ ਹੀ ਕਿੰਨਾ ਸੁੱਕਿਆ ਹੁੰਦਾ, ਜਿਵੇਂ ਆਪ ਹੀ ਡਾਈਟ ਕਰਦਾ ਹੁੰਦਾ। ਤਾਂ ਹੀ ਤਾਂ ਇਹ ਡਾਈਟ ਵਾਲਿਆਂ ਵਾਸਤੇ ਬਹੁਤ ਵਧੀਆ ਡਿਸ਼ ਹੈਗੀ। ਜਿਹੜਾ ਡਾਈਟ ਕਰਦਾ ਏ ਉਹ ਭਾਈ ਦੇਸੀ ਘਿਓ ਉੱਤੇ ਨਾ ਸੇਕੇ, ਹੈ ਨਾ। ਮੈਂ ਦੇਸੀ ਘਿਓ ਨਾਲ ਸੇਕਿਆ ਹੈਗਾ। ਜਿਹੜਾ ਡਾਈਟ ਕਰਦਾ ਉਹ ਉਹਨੂੰ ਐਵੇਂ ਹੀ ਸੇਕ ਲਵੇ ਤਵੇ 'ਤੇ, ਇਹ ਤਾਂ ਵੀ ਸਿੱਕ ਜਾਂਦਾ ਬੜਾ ਵਧੀਆ। ਮੈਂ ਦੇਸੀ ਘਿਓ ਇਸ ਲਈ ਲਾਇਆ ਕਿਉਂਕਿ ਸਾਡੇ ਟੱਬਰ ਕੋਈ ਡਾਈਟ ਵਾਲਾ ਹੈ ਨਹੀਂ ਹੈਗਾ। ਇਹਨਾਂ ਨੂੰ ਕਹਿ ਵੀ ਦਿਓ ਤਾਂ ਵੀ ਨਹੀਂ ਇਹ ਕਰਨਗੇ, ਇਨਕਲੂਡਿੰਗ ਮੀ। ਤੇ ਅਸੀਂ ਇਹਨੂੰ ਬੜਾ ਵਧੀਆ ਤਰ੍ਹਾਂ ਸੇਕ ਲੈਣਾ ਘੱਟ ਗੈਸ 'ਤੇ। ਗੈਸ ਲੋ ਰੱਖਣੀ, ਨਹੀਂ ਤਾਂ ਇਹ ਫੁੱਲ ਗੈਸ 'ਤੇ ਸੜ ਜਾਂਦਾ। ਆਹ ਵੇਖੋ ਕਿੰਨੀ ਸੋਹਣੀ ਰੰਗਤ ਆਈ। ਹੁਣ ਜੀ ਜਿਹੜਾ ਅਸੀਂ ਮਸਾਲਾ ਤਿਆਰ ਕੀਤਾ, ਹੁਣ ਮਸਾਲਾ ਇੰਜ ਸੁੱਟੋ ਜਿਵੇਂ ਸ਼ਰਾਬੀ ਡੀਜੇ 'ਤੇ ਪੈਸੇ ਸੁੱਟਦਾ ਹੁੰਦਾ। ਵੇਖੋ ਜੀ ਕਿੰਨੀ ਸੋਹਣੀ ਰੰਗਤ ਆ ਗਈ। ਆ ਸਾਡੀ ਡਿਸ਼ ਤਿਆਰ ਹੋ ਗਈ। ਇਹਨੂੰ ਜ਼ਰੂਰ ਟਰਾਈ ਕਰਿਓ। Thank you so much ਜੀ।